ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਵੀਡੀਓ ਮੈਂ ਉਹਨਾਂ ਲਈ ਬਣਾਉਣ ਲੱਗਾ ਕਿ ਜਿਹੜੇ ਆਪਣੇ ਭਰਾ ਜਿਹੜੇ ਆਲਰੇਡੀ ਡੋਜ਼ਰ ਚਲਾਉਂਦੇ ਆ, ਜਿਨ੍ਹਾਂ ਨੂੰ ਮਾੜੀ ਮੋਟੀ ਨੌਲੇਜ ਹੈਗੀ ਆ ਡੋਜ਼ਰ ਵਾਸਤੇ। ਅੱਜ ਮੈਂ ਇਹਦੇ ਵਿੱਚ ਵੀਡੀਓ 'ਚ ਬਣਾਉਣਾ ਕਿ ਬਿਨਾਂ GPS ਤੋਂ ਆਪਾਂ ਆਟੋ ਬਲੇਡ ਕਿੱਦਾਂ ਲਾ ਸਕਦੇ ਆ D6T ਤੇ। ਵੈਸੇ ਜਿੰਨੇ ਵੀ D6N mostly ਸਾਰਿਆਂ ਦੀ ਸਕਰੀਨ ਸੇਮ ਹੀ ਆ, ਸਾਰਿਆਂ ਤੇ ਹੀ ਹੋ ਜਾਂਦੇ, ਪਰ ਨਵੇਂ ਮਾਡਲਾਂ ਤੇ, ਪੁਰਾਣਿਆਂ ਤੇ ਵੀ, ਜਿਹੜੇ ਥੋੜ੍ਹੇ ਜਿਹੇ ਇਸ ਤੋਂ ਪੁਰਾਣੇ ਆ, ਉਹਨਾਂ ਤੇ ਵੀ ਜਿੱਦਾਂ ਹੋ ਜਾਂਦੀ ਸੈਟਿੰਗ। ਪਰ ਫਿਲਹਾਲ ਮੇਰੇ ਕੋਲ ਆਹ ਸਕਰੀਨ ਆ ਤੇ ਮੈਂ ਇਹਦੇ ਉੱਪਰ ਹੀ ਦੱਸੂਗਾ ਕਿ ਇਹਦੇ ਵਿੱਚ ਆਟੋ ਬਲੇਡ ਜਿਹੜਾ ਤੁਸੀਂ ਲੈਵਲ ਦੇ ਉੱਪਰ ਉਹ ਕਿੱਦਾਂ ਲਾਉਣਾ। ਜਦੋਂ ਆਪਾਂ ਡੋਜ਼ਰ ਸਟਾਰਟ ਕਰਦੇ ਆ, ਸਕਰੀਨ ਇੱਦਾਂ ਸ਼ੋ ਹੁੰਦੀ ਆ, ਪਿਛਲਾ ਕੈਮਰਾ, ਇੱਧਰਲਾ ਉਹੀ up hill level, down hill level, ਕਿੱਦਾਂ ਖੜ੍ਹਾ ਡੋਜ਼ਰ, ਉਹਦਾ ਸਾਈਡ ਵਾਲਾ ਟੇਢਾ ਖੜ੍ਹਾ, ਜ਼ਿਆਦਾ ਇੱਧਰ ਖੜ੍ਹਾ, ਆਹ ਉਹੀ ਲੈਵਲ ਹੋ ਗਿਆ ਐਡ ਬਲੂ ਦਾ ਤੇ ਡੀਜ਼ਲ ਦਾ ਗੇਅਰ ਹੋ ਗਿਆ, ਆਹ ਹੋ ਗਿਆ ਬਲੇਡ ਦਾ। ਓਕੇ, ਹੁਣ ਤੁਸੀਂ ਸੈਟਿੰਗ ਕਿੱਦਾਂ ਕਰਨੀ ਆ ਆਟੋ ਦੀ? ਆਟੋ ਦਾ ਬਟਨ ਤੁਹਾਨੂੰ ਪਤਾ ਹੀ ਆ, ਇੱਧਰ ਲੱਗਾ ਹੁੰਦਾ ਰਾਈਟ ਹੈਂਡ ਸਾਈਡ ਵਾਲੇ ਲੀਵਰ ਦੇ ਉੱਪਰ ਯੈਲੋ ਕਲਰ ਦਾ। ਜਦੋਂ ਤੁਸੀਂ GPS ਚਲਾਉਂਦੇ ਆ, ਇੱਥੇ ਵੀ ਆਟੋ ਇਹਦੇ ਉੱਪਰ ਹੀ ਚੱਲਦਾ। ਓਕੇ, ਉਹਦੇ ਵਿੱਚ ਤੁਸੀਂ ਜਾਣਾ, ਹੁਣ ਮੰਨ ਲਓ ਮੈਂ ਬਲੇਡ ਮੇਰਾ ਇੱਦਾਂ ਚੱਕ ਹੋਇਆ ਉੱਪਰ, ਠੀਕ ਹੈ, ਤੇ ਮੈਂ ਜਾਊਂਗਾ ਇੱਥੇ ਹੋਮ ਦੇ ਵਿੱਚ ਜਾ ਕੇ ਇੱਥੇ ਆ ਜਾਂਦਾ ਸਲੋਪ ਅਸਿਸਟੈਂਟ। ਸਲੋਪ ਅਸਿਸਟੈਂਟ 'ਚ ਚਲ ਗਿਆ ਤੁਸੀਂ। ਹੁਣ ਦੱਸਦਾ ਕਿ ਤੁਹਾਡਾ ਜਿਹੜਾ ਬਲੇਡ ਆ ਉਹ 45.7 ਡਿਗਰੀ ਐਂਗਲ ਅਪ ਆ ਤੇ ਤੁਹਾਡਾ ਜਿਹੜਾ ਟਿਲਟ ਆ ਉਹ ਹੈਗਾ ਰਾਈਟ ਹੈਂਡ ਸਾਈਡ ਨੂੰ ਟਿਲਟ ਹੈਗਾ 1.30। ਓਕੇ, ਇਹ ਹੈਗਾ ਤੁਹਾਡੀ ਕਰੰਟ ਪੋਜੀਸ਼ਨ ਆ। ਮੈਂ ਮੂਵ ਕਰੀ ਜਾਂਦਾ ਬਲੇਡ ਤੇ ਉਹ ਪੋਜੀਸ਼ਨ ਜਿਹੜੀ ਆ ਉਹ ਚੇਂਜ ਹੋਈ ਜਾਂਦੀ ਆ, ਟਿਲਟ ਦੀ ਵੀ ਤੇ ਆ ਥੱਲੇ ਨੂੰ ਜਾਣ ਦੀ ਵੀ। ਘਟੀ ਜਾਂਦਾ ਨਾ, ਉੱਪਰ ਨੂੰ ਕੀਤਾ ਤਾਂ ਵਧੀ ਜਾਂਦਾ ਟਿਲਟ, ਤੇ ਆਹ ਟਿਲਟ ਲੈਫਟ ਰਾਈਟ ਕੀਤਾ ਇੱਧਰ ਨੂੰ ਹੋ ਗਿਆ, ਵੱਧ ਗਿਆ। ਲੈਫਟ ਨੂੰ ਕੀਤਾ ਤਾਂ ਇੱਧਰਲਾ ਪਾਸਾ ਆਹ ਜਿਹੜਾ ਇੱਧਰ ਟਿਲਟ ਵਾਲਾ ਬਲੇਡ ਇਹ ਘਟ ਗਿਆ। ਓਕੇ, ਹੁਣ ਤੁਸੀਂ ਸੈਟਿੰਗ ਕਿੱਦਾਂ ਕਰਨੀ ਆ? ਇੱਕ ਤਾਂ ਤੁਸੀਂ ਸੌਖਾ ਤਰੀਕਾ, ਬਲੇਡ ਜਿੱਥੇ ਮਰਜ਼ੀ ਖੜ੍ਹਾ ਉਹਨੂੰ ਗਰਾਊਂਡ ਤੇ ਲਿਆ ਕੇ ਜ਼ੀਰੋ ਲੈਵਲ ਤੇ ਰੱਖ ਕੇ ਲਿਆ ਕੇ ਰੱਖ ਦਿੱਤਾ। ਹੁਣ ਤੁਹਾਡਾ ਹੋ ਗਿਆ 1.3 ਤੇ ਇੱਧਰ 2.0।
You got nowhere else to tip, go to the other heap and start tipping there, mate.
ਉਹ ਚੁੱਪ ਕਰ ਜਾ ਯਾਰ, ਇੱਥੇ ਤੈਨੂੰ ਪਤਾ ਨਹੀਂ ਵੀਡੀਓ ਬਣ ਰਹੀਆਂ ਇੱਥੇ। ਓਕੇ, ਉਹ ਤੋਂ ਆ ਹੋ ਗਿਆ ਤੁਹਾਡੀ ਕਰੰਟ ਪੋਜੀਸ਼ਨ ਦੋਨਾਂ ਦੀ, ਆਹ ਬਲੇਡ ਦੀ ਬਲੇਡ ਅਪ ਡਾਊਨ ਦੀ ਜਿਹੜੀ ਆ ਤੇ ਆਹ ਟਿਲਟ ਵਾਲੀ। ਓਕੇ, ਹੁਣ ਇਹਨੂੰ ਸੈਟਿੰਗ ਕਿੱਦਾਂ ਕਰਨੀ ਤੁਸੀਂ? ਆਹ ਥੱਲੇ ਵਾਲੀਆਂ ਆਪਸ਼ਨਾਂ ਦੇ ਵਿੱਚ ਤੁਸੀਂ ਲੈਵਲ ਤੇ ਉੱਪਰ ਕਰਨਾ, ਇਹਨੂੰ ਵੀ ਤੁਸੀਂ ਜ਼ੀਰੋ ਕਰ ਦੇਣਾ।
ਘਟਾ ਘਟਾ ਕੇ 0.0 ਕਰਤਾ। ਇਹ ਤੁਹਾਡਾ ਹੁਣ ਟਿਲਟ ਵੀ 0.0 ਤੇ ਸੈੱਟ ਆ, ਸੌਰੀ, ਜਿਹੜਾ ਅਪ ਹਿੱਲ ਆ। ਤੇ ਇੱਧਰ ਵੀ, ਇੱਧਰ ਮੰਨ ਲਓ ਜਿੱਦਾਂ 1.4 ਆ ਇੱਥੇ, ਇੱਥੇ ਵੀ ਤੁਸੀਂ ਮਾਈਨਸ ਮਾਈਨਸ ਕਰਕੇ 0.0 ਤੇ ਕਰ ਦੇਣਾ। ਓਕੇ, ਆ ਵੀ 0 ਪੁਆਇੰਟ ਹੋ ਗਿਆ ਤੁਹਾਡਾ, ਅਪ ਡਾਊਨ ਹਿੱਲ ਵਾਟਐਵਰ, ਤੁਸੀਂ ਡਾਊਨ ਹਿੱਲ ਹੈ ਜਾਂ ਵਾਟਐਵਰ ਅਪ ਹਿੱਲ ਆ, ਤੇ ਆ ਵੀ ਤੁਹਾਡਾ 0 ਹੋ ਗਿਆ, 0 0 ਹੋ ਗਿਆ। ਓਕੇ, ਹੁਣ ਮੇਰਾ ਬਲੇਡ ਕਿੱਦਾਂ ਆ, ਇਹ ਮੈਂ ਸੈੱਟ ਕਰ ਦਿੱਤਾ ਇੱਥੇ, ਠੀਕ ਆ। ਉਸ ਤੋਂ ਬਾਅਦ ਮੈਂ ਬਲੇਡ ਮੰਨ ਲਓ ਉੱਪਰ ਚੱਕ ਲਿਆ, ਠੀਕ ਆ। ਉੱਪਰ ਚੱਕ ਕੇ 38.8 ਡਿਗਰੀ ਦੇ ਉੱਪਰ ਨੂੰ ਆ, ਤੇ ਇੱਧਰ ਨੂੰ ਟਿਲਟ ਮੇਰਾ ਮੰਨ ਲਓ ਇੱਧਰ ਨੂੰ ਆ। ਓਕੇ, ਹੁਣ ਮੈਂ ਜਦੋਂ ਚਲਾਉਣਾ, ਇੱਧਰੋਂ ਐਕਸੀਲੇਟਰ ਦਿੱਤਾ, ਇੱਕ ਹੋਲਡ ਕਰਨਾ ਪੈਣਾ ਮੈਨੂੰ ਫੋਨ ਇੱਕ ਹੱਥ ਦੇ ਵਿੱਚ, ਇੱਕ ਦੇ ਵਿੱਚ ਚਲਾਉਣਾ ਪੈਣਾ। ਉਸ ਤੋਂ ਬਾਅਦ ਫੋਰਵਰਡ ਗੇਅਰ ਮੈਂ ਛੋਟਾ ਕਰ ਲਵਾਂ। ਓਕੇ, ਫੋਰਵਰਡ ਕਰ ਲਿਆ। ਜਦੋਂ ਤੁਹਾਡਾ ਚੱਲ ਪਿਆ, ਉਸ ਤੋਂ ਬਾਅਦ ਤੁਸੀਂ ਆਹ ਬਟਨ ਆਟੋ, ਹੁਣ ਦੇਖ ਲਓ ਬਲੇਡ ਮੇਰਾ ਇੱਧਰ ਨੂੰ ਟੇਢਾ ਨਾ। ਉਸ ਤੋਂ ਬਾਅਦ ਮੈਂ ਆਟੋ ਬਟਨ ਦੱਬਿਆ, ਇਹ ਇੱਦਾਂ, ਆਹ ਦੇਖੋ ਬਲੇਡ ਜਿਹੜਾ ਉਹ ਜ਼ੀਰੋ ਲੈਵਲ ਤੇ ਆਪਣੇ ਆਪ ਥੱਲੇ ਨੂੰ ਚਲ ਗਿਆ। ਉਸ ਤੋਂ ਬਾਅਦ ਰਿਵਰਸ ਕੀਤਾ, ਆਪਣੇ ਆਪ ਜਿਹੜਾ ਉਹ ਹੋ ਗਿਆ। ਪਰ ਆਹ ਜਿਹੜਾ ਤੁਹਾਡਾ GPS ਆ, ਉਹਦੇ ਵਿੱਚ ਤੁਸੀਂ ਇੱਦਾਂ ਇਹਨੂੰ ਥੱਲੇ ਨੂੰ ਪੁਸ਼ ਕਰਦੇ ਆ ਤਾਂ ਆਪਣੇ ਆਪ ਤੁਹਾਡਾ ਬਲੇਡ ਜਿਹੜਾ ਉਹ ਆਟੋ ਤੇ ਚੱਲਣ ਲੱਗ ਪੈਂਦਾ। ਇਹਦੇ ਵਿੱਚ ਇਹ ਆ, ਜਦੋਂ ਵੀ ਤੁਸੀਂ ਫੋਰਵਰਡ ਬੈਕਵਰਡ ਜਾਣਾ, ਇਹਦਾ ਤੁਹਾਨੂੰ ਬਟਨ ਉਹ ਦੱਬਣਾ ਪੈਣਾ। ਆ ਬਲੇਡ ਉੱਪਰ ਆ, ਇਹ ਆ ਦੇਖੋ ਮੈਂ ਪ੍ਰੈਸ ਕੀਤਾ, ਉਹ ਲਓ ਬਲੇਡ ਆਪਣੇ ਆਪ ਤੁਹਾਡਾ 0.0 ਲੈਵਲ ਤੇ ਸੈੱਟ ਹੋ ਗਿਆ। ਇੱਦਾਂ ਤੁਸੀਂ ਸੇਮ ਆ ਦੇਖੋ, ਇੱਥੇ ਆਟੋ ਆਟੋ ਲਿਖਣ ਆਉਣ, ਜਦੋਂ ਆਟੋ ਦੱਬਣਾ ਨਾ, ਆਟੋ ਆਟੋ ਲਿਖਿਆ ਆਉਣ ਲੱਗ ਪੈਣਾ। ਇਹਦਾ ਮਤਲਬ ਤੁਹਾਡਾ ਜਿਹੜਾ ਬਲੇਡ ਆ ਉਹ ਆਟੋ ਤੇ ਹੁਣ ਇਸ ਟਾਈਮ ਚੱਲ ਰਿਹਾ। ਉਸ ਤੋਂ ਬਾਅਦ ਆਫ ਕਰਨਾ ਇਹਨੂੰ ਫੇਰ ਦੱਬ ਕੇ, ਤਾਂ ਆਟੋ ਜਿਹੜਾ ਆਫ ਹੋ ਜਾਣਾ। ਇੱਦਾਂ ਸੇਮ ਸਲੋਪ ਵੀ ਤੁਸੀਂ ਕਰ ਸਕਦੇ ਹੋ। ਸਲੋਪ ਜਿੱਦਾਂ ਮੰਨ ਲਓ, ਬਸ ਕਰ ਭਰਾਵਾ, ਰੁਕ ਜਾ। ਸਲੋਪ ਜਿੱਦਾਂ ਹੁਣ ਸਲੋਪ ਦੇ ਵਿੱਚ ਤੁਸੀਂ ਕੀ ਕਰਨਾ, ਜਿੱਦਾਂ ਮੈਨੂੰ ਕੋਈ ਕਹਿ ਦੇਵੇ ਉਹ ਉੱਥੋਂ ਲੈ ਕੇ ਇੱਥੇ ਤੱਕ ਤੂੰ ਸਲੋਪ ਬਣਾਉਣੀ ਆ, ਨਾਈਸ ਸਲੋਪ ਬਣਾਉਣੀ ਆ ਮਤਲਬ, ਜਾਂ ਕਹਿ ਲਓ ਰੈਂਪ ਬਣਾਉਣਾ ਆਪਾਂ, ਤਾਂ ਇੱਥੇ ਤੁਸੀਂ ਆਪਣੇ ਹਿਸਾਬ ਨਾਲ ਉਹਨੂੰ ਮਾਈਨਸ ਕਰਕੇ ਥੱਲੇ ਨੂੰ ਵਧਾ ਲੈਣਾ। ਆਹ ਹੋ ਜਾਣੀ ਸਲੋਪ, ਬਲੇਡ ਤੁਹਾਡਾ ਸਿੱਧੇ ਰਹੂਗਾ। ਹੁਣ ਜਦੋਂ ਤੁਸੀਂ ਆਟੋ ਤੇ ਚਲਾਉਣਾ ਨੇ, ਆਪਣੇ ਆਪ ਥੱਲੇ ਨੂੰ ਕੱਟਣਾ ਸ਼ੁਰੂ ਕਰ ਦੇਣਾ, ਜਿੱਦਾਂ ਤੁਸੀਂ GPS ਦੇ ਉੱਪਰ ਕਰਦੇ ਆ, ਆਪਣੇ ਆਪ ਥੱਲੇ ਨੂੰ ਇਹਨੇ ਸਲੋਪ ਕੱਟਣੀ ਸ਼ੁਰੂ ਕਰ ਦੇਣੀ, ਬਸ ਉਹਨੂੰ ਤੁਸੀਂ ਫੋਲੋ ਕਰੀ ਜਾਣਾ। ਤੇ ਇੱਦਾਂ ਹੀ ਸੇਮ ਜਾ ਕੇ ਉਹਦੇ ਉੱਪਰ ਇਹਨੇ ਹੁਣ ਜਦੋਂ ਮੈਂ ਆਟੋ ਤੇ ਚਲਾਉਣਾ ਤਾਂ ਇਹਨੇ ਹੋ ਜਾਣਾ। ਹੁਣ ਮੰਨ ਲਓ ਮੰਨ ਲਓ ਮੈਂ ਇੱਥੇ ਅਪ ਜਾਣਾ, ਇੱਥੋਂ ਮੈਂ ਅਪ ਬਣਾਉਣਾ ਸ਼ੁਰੂ ਕਰਨਾ। ਹੁਣ ਮੇਰਾ 35% ਹੈ ਨਾ, 35.3 ਆ ਮੰਨ ਲਓ, ਤੇ ਇੱਥੇ ਕਲਿੱਕ ਕੀਤਾ, 35 ਆ ਗਿਆ। ਹੁਣ ਮੈਨੂੰ ਇੱਥੇ ਸੈੱਟ ਕਰ ਦਿੱਤਾ, ਠੀਕ ਆ। ਹੁਣ ਮੈਂ ਚਲਾਉਂਗਾ ਇਹਨੂੰ, ਰਿਵਰਸ ਕਰਕੇ ਅੱਗੇ ਕਰਦਾ ਕਿ ਮਸ਼ੀਨ ਚੱਲਦੀ ਹੈ। ਓਕੇ, ਆਹ ਬਲੇਡ ਦੇਖੋ, ਮੈਂ ਹੁਣ ਥੱਲੇ ਕਰ ਲਿਆ, ਆਪਣੇ ਆਪ ਥੱਲੇ ਕਰ ਲਿਆ ਨਾ। ਇਹ ਮੈਂ ਸੈੱਟ ਕਿੱਥੇ ਕੀਤਾ? 35.3 ਅਪ ਹਿੱਲ। ਬਲੇਡ ਮੇਰਾ ਗਰਾਊਂਡ ਤੇ ਆ, ਲੈਵਲ ਤੇ ਆ, ਤੇ ਮੈਂ ਇਹਨੂੰ ਲੈਵਲ ਤੇ ਹੀ ਕਰ ਦਿੰਦਾ ਪ੍ਰੋਪਰ। ਇਹਨੂੰ ਮੰਨ ਲਓ ਨਹੀਂ ਤਾਂ ਲੈਵਲ ਤੇ ਹੋਣਾ, ਗਰਾਊਂਡ ਨਹੀਂ ਲੈਵਲ ਹੈਗੀ, ਵਟਐਵਰ। ਚਲੋ 5.6 ਆ, ਇੱਧਰ ਇਹਨੂੰ ਮੈਂ ਕਰ ਲੈਂਦਾ 0.8 ਹੋ ਗਿਆ, ਵਟਐਵਰ। ਚਲੋ 0 ਮੰਨ ਲਓ, ਟਿਲਟ ਕੁਛ ਵੀ ਹੈ, ਇੱਦਾਂ ਪੁੱਠਾ ਸਿੱਧਾ ਕਰ ਲਓ ਇਹਨੂੰ, ਜੋ ਵੀ ਆ। ਆ ਮੇਰਾ ਟਿਲਟ ਹੈ ਬਲੇਡ ਆ ਨਾ, ਬਾਹਰ ਦੇਖ ਲਓ, ਬਲੇਡ ਟਿਲਟ ਹੈ ਨਾ ਲੈਫਟ ਵਾਲੀ ਸਾਈਡ ਨੂੰ। ਹੁਣ ਮੈਂ ਅਪ ਹਿੱਲ ਕੀਤਾ ਨਾ, ਹੁਣ ਜਦੋਂ ਮੈਂ ਇਹਨੂੰ ਫੋਰਵਰਡ, ਮੰਨ ਲਓ ਹੁਣ ਫੋਰਵਰਡ ਚਲਾਇਆ, ਫੋਰਵਰਡ ਚਲਾ ਕੇ ਜਦੋਂ ਮੈਂ ਆ ਦੱਬਣ ਲੱਗਾ, ਮੈਂ ਇਹ ਆ ਦੱਬਿਆ ਆਟੋ ਵਾਲਾ ਬਟਨ, ਆ ਦੇਖ ਲਓ ਬਲੇਡ ਉਹਨੇ ਆਪਣੇ ਆਪ ਆ, ਮੈਂ ਇੱਧਰੋਂ ਟੱਚ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ, ਆਪਣੇ ਆਪ ਜਿਹੜਾ ਬਲੇਡ ਥੱਲੇ ਨੂੰ ਹੋਣ ਲੱਗ ਪਿਆ। ਆ ਦੇਖ ਲਓ, ਬਲੇਡ ਨੂੰ ਕੀਤਾ ਥੱਲੇ ਨੂੰ, ਠੀਕ ਹੈ, ਬਲੇਡ ਥੱਲੇ ਕਰ ਲਿਆ। ਉਸ ਤੋਂ ਬਾਅਦ ਮੈਂ ਫੋਰਵਰਡ ਕੀਤਾ, ਫੋਰਵਰਡ ਕਰਕੇ ਆ ਦੇਖਿਓ, ਮੈਂ ਇਹਨੂੰ ਇੱਕ ਵਾਰ ਟੱਚ ਕੀਤਾ, ਹੱਥ ਚੱਕ ਲਿਆ, ਉਹ ਬਲੇਡ ਜਿਹੜਾ ਆਪਣੇ ਆਪ ਉੱਪਰ ਨੂੰ ਹੋਣ ਲੱਗ ਪਿਆ। ਇਹ ਜਿਹੜਾ ਹੁਣ ਇਹਨੇ ਅਪ ਹਿੱਲ, ਮਤਲਬ ਉੱਪਰ ਨੂੰ ਇਹਨੇ ਐਦਾਂ ਹੀ ਸੇਮ ਲੈਵਲ ਉੱਪਰ ਤੱਕ ਐਦਾਂ ਹੀ ਫੋਲੋ ਕਰੀ ਜਾਣਾ। 35.3% ਤੇ ਇਹਨੇ ਜਿੱਦਾਂ ਉੱਪਰ ਨੂੰ ਇਹਨੇ ਸਲੋਪ ਬਣਾਈ ਜਾਣੀ ਉੱਪਰ ਨੂੰ। ਇਹ ਹੁੰਦਾ ਤੁਸੀਂ ਆਪਾਂ ਜੇ ਬਿਨਾਂ ਜਿਹੜਾ GPS ਤੋਂ ਬਿਨਾਂ ਜਦੋਂ ਤੁਸੀਂ ਲੈਵਲ ਕੱਢਣਾ ਹੋਵੇ। ਮੈਂ ਵੈਸੇ ਜ਼ਿਆਦਾਤਰ ਮੈਨੂੰ ਬਹੁਤ ਫਾਇਦਾ ਹੁੰਦਾ ਇਹਦਾ, ਜਿੱਦਾਂ ਰੋਡ ਬਣਾਉਣਾ ਹੋਵੇ ਕੁਛ, GPS ਨਾ ਹੋਵੇ ਤਾਂ ਮੈਨੂੰ ਜੇ ਮੈਂ ਚਾਹੁੰਦਾ ਮੇਰੇ ਤੋਂ ਹੰਪ ਨਾ ਬਣਨ ਜਾਂ ਕੁਛ ਆ, ਤਾਂ ਮੈਂ ਇਹਨੂੰ ਆਟੋ 'ਤੇ 0.0 'ਤੇ ਲਾ ਕੇ ਦੋਨੇ ਪਾਸੇ ਤਾਂ ਬਸ ਉਹਨੂੰ ਲੈਵਲ ਕੱਢਦਾ ਰਹਿੰਦਾ। ਇਹ ਆ ਜੀ ਇਹਦਾ ਪ੍ਰੋਸੀਜਰ। Thank you very much. ਮੁੜ ਕੇ ਰਿਵਰਸ ਕੀਤਾ, ਗੇਜ ਆ ਗਿਆ, ਇਹ ਤੁਹਾਡਾ ਅੱਗੇ। ਇੱਥੇ ਕੀ ਜਾਣਾ? ਇੱਥੇ ਜਾਣਾ ਆਪਸ਼ਨ 'ਚ ਸਲੋਪ ਅਸਿਸਟੈਂਟ। ਸਲੋਪ ਅਸਿਸਟੈਂਟ ਦੇ ਵਿੱਚ ਆਹ ਥੱਲੇ ਆਹ ਜਿਹੜੀ ਬਲੇਡ ਵਾਲੀ ਸੈਟਿੰਗ ਆਲਰੇਡੀ ਜਿਹੜੀ ਹੈਗੀ ਤੁਹਾਡੀ, ਜਿੱਥੇ ਹੁਣ ਕਰੰਟ ਬਲੇਡ ਤੁਹਾਡਾ ਹੈਗਾ, ਤੇ ਇੱਥੇ ਤੁਸੀਂ ਸੈਟਿੰਗ ਕਰਨੀ ਹੋਵੇ, ਇਹਨੂੰ ਦੱਬ ਲੈਣਾ, ਇਹਨੂੰ ਦੱਬ ਲੈਣਾ, ਦੋਨੇ ਪਾਸੇ ਆ ਗਿਆ। ਇਹਨੂੰ -0.0 ਕਰ ਲੈਣਾ, ਇਹਨੂੰ ਵੀ 0.0, ਇਹਨੂੰ ਵੀ 0.0 ਕਰਕੇ ਤਾਂ ਇਹਨੂੰ ਜਦੋਂ ਉਹਨੂੰ ਆਟੋ ਤੇ ਲਾਉਣਾ, ਤੁਹਾਡਾ ਬਲੇਡ ਐਨ ਨਾ ਉੱਪਰ ਨਾ ਥੱਲੇ, ਤੁਹਾਡਾ ਡੋਜ਼ਰ ਜਿਹੜਾ ਉਹ ਭਾਵੇਂ ਇੱਧਰ ਉੱਧਰ ਹੋਈ ਜਾਊਗਾ, ਪਰ ਤੁਹਾਡਾ ਬਲੇਡ ਜਿਹੜਾ ਉਹ ਐਨ 0.0 ਲੈਵਲ ਤੇ ਹੀ ਰਹੂਗਾ। ਇਹ ਜੀ ਵੀਡੀਓ ਦੀ ਡੋਜ਼ਰ ਦੀ, ਬਿਨਾਂ GPS ਤੋਂ ਤੁਸੀਂ ਲੈਵਲ ਕਿੱਦਾਂ ਕਰਨਾ, ਇਹਦੇ ਵਿੱਚ ਜਿਹੜਾ ਆਪਣਾ ਇਹਦਾ ਸਿਸਟਮ ਹੈ। Okay, thank you very much.